ਐ ਮਨੁੱਖ, ਅਜੇ ਵੀ ਸਮਝ, ਐਨਾ ਵੀ ਨਾ ਬਣ ਤੂੰ ਨਿਆਣਾ। ਬਹੁਤੇ ਨਹੀਂ ਤਾਂ ਸਿਰਫ ਇੱਕ ਰੁੱਖ ਲਗਾ ਕੇ ਸੰਭਾਲ ਕਰ ਬਣ ਕੇ ਸਿਆਣਾ। ਪ੍ਰਦੂਸ਼ਣ ਤੇ ਜ਼ਹਿਰ ਫੈਲਾ ਕੇ ਅੱਗ ਨਾ ਕਰ ਕੁਦਰਤ ਦਾ ਵਿਨਾਸ਼। ਪ੍ਰਦੂਸ਼ਣ ਤੇ ਜ਼ਹਿਰ ਫੈਲਾ ਕੇ, ਅੱਗ ਲਗਾ ਕੇ ਨਾ ਕਰ ਕੁਦਰਤ ਦਾ ਵਿਨਾਸ਼। ਇਹ ਅਣਗਹਿਲੀ ਤੈਨੂੰ ਆਉਣੀ ਨਹੀਂ ਓ ਰਾਸ। ਪਾਣੀ, ਰੁੱਖ, ਨਸਲਾਂ ਤੇ ਵਾਤਾਵਰਨ ਬਚਾਓ। ਪਾਣੀ, ਰੁੱਖ, ਵਿਰਾਸਤੀ ਨਸਲਾਂ ਤੇ ਵਾਤਾਵਰਨ ਬਚਾਓ। ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਸੁਖੀ ਬਣਾਓ। ਮਹਿੰਗਾ ਪੈ ਨਾ ਜਾਵੇ ਕੁਦਰਤ ਦਾ ਇਹ ਵਿਨਾਸ਼। ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਦੇ ਕਰਨਾ ਨਹੀਂ ਮਾਫ਼, ਕਦੇ ਕਰਨਾ ਨਹੀਂ ਮਾਫ਼। ਧੰਨਵਾਦ।
ਮਾਨ ਹੋਰਾਂ ਦੀ ਰਚਨਾ ਤੋਂ ਬਾਅਦ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਜ਼ਹਿਰਾਂ ਵੇਚਣ ਵਾਲੇ, ਕੋਮਲ ਸੁਭਾਅ ਦੇ, ਮਹਿਕਾਂ ਵੰਡਣ ਵਾਲੇ ਸ਼ਾਇਰ ਰਾਜਕੁਮਾਰ ਸ਼ਰਮਾ ਜੀ ਨੂੰ ਕਿ ਉਹ ਮੰਚ ਤੇ ਆਉਣ, ਆਪਣੀ ਖੂਬਸੂਰਤ ਰਚਨਾ ਨਾਲ ਸਾਡੇ ਨਾਲ ਸਾਂਝ ਪਾਉਣ। ਇਹਨਾਂ ਤੋਂ ਬਾਅਦ ਮੋਗਾ ਤੋਂ ਆਏ ਸੋਨੀ ਮੋਗਾ ਜੀ ਤਿਆਰ ਰਹਿਣ।
ਤੇ ਸੈਕਟਰੀ ਸਾਹਿਬ, ਇਹ ਬੇਨਤੀ ਕੀਤੀ ਹੈ ਕਿ ਬੇਇੱਜ਼ਤੀ ਕੀਤੀ ਹੈ? ਬਹੁਤ ਬਹੁਤ ਧੰਨਵਾਦ। ਮੇਰੇ ਲਈ ਇਹ ਬੜਾ ਵੱਡਾ ਸਮਾਂ ਹੈ। ਮਾਣਯੋਗ ਤੇ ਅਦਬੀ ਸ਼ਖਸੀਅਤਾਂ ਦੇ ਰੂਬਰੂ ਹੋਣ ਦਾ ਮੌਕਾ। ਮੇਰੀ ਰਚਨਾ ਹੈ ਰੱਬ ਨਾਲ ਗੁਫ਼ਤਗੂ। ਉਸ ਤੋਂ ਪਹਿਲਾਂ ਇੱਕ ਸ਼ੇਅਰ ਕਹਿੰਦਾ, ਥਾਂ ਥਾਂ ਤੇ ਮੱਥੇ ਰਗੜਾ ਗਈ, ਨਾ ਗਈ ਮੁਸੀਬਤ ਟਾਲੀ, ਅੱਧੀ ਉਮਰ ਕਮਾਉਂਦਿਆਂ ਗੁਜ਼ਰੀ, ਫਿਰ ਵੀ ਝੋਲੀ ਖਾਲੀ। ਅੰਦਰ ਤਾਂ ਸਭ ਟੁੱਟਿਆ ਫੁੱਟਿਆ, ਬਾਹਰੋਂ ਭਰੇ ਭਰਾਏ, ਸਾਨੂੰ ਜ਼ਿੰਦਗੀ ਜੀਣ ਨਹੀਂ ਦਿੰਦੀ, ਸਾਡੀ ਸੋਚ ਸਵਾਲੀ, ਸਾਡੀ ਸੋਚ ਸਵਾਲੀ। ਸੋ ਸਵਾਲੀਆ ਮਨ ਦੇ ਨਾਲ ਕੁਛ ਰੱਬ ਨੂੰ ਸਵਾਲ ਰੱਬ ਨਾਲ ਗੁਫ਼ਤਗੂ ਬਾਰੇ ਕਰਦਾ ਹੈ। ਉਹ ਕਿੱਥੇ ਰਹਿੰਦਾ, ਕਿੱਥੇ ਵਸਦਾ, ਲੱਭਣਾ ਪੈਣਾ, ਕੋਈ ਪਤਾ ਨਹੀਂ ਦੱਸਦਾ। ਹੁਣ ਪਾਉਣਾ ਵਿੱਚ ਵਿਚੋਲਾ ਨਹੀਂ, ਗੱਲਬਾਤ 'ਚ ਰੱਖਣਾ ਓਹਲਾ ਨਹੀਂ। ਉਹ ਵੀ ਸਾਡਾ ਆਪਣਾ ਏ, ਚੱਲ ਅਸੀਂ ਵੀ ਉਹਦੇ ਘਰ ਦੇ ਆਂ। ਉਹ ਚੱਲ ਮਣਾ ਜੇ ਵਿਹਲਾ ਏ, ਅੱਜ ਰੱਬ ਨਾਲ ਗੁਫ਼ਤਗੂ ਕਰਦੇ ਆਂ। ਚੱਲ ਮਣਾ ਜੇ ਵਿਹਲਾ ਏ, ਆਪਾਂ ਰੱਬ ਨਾਲ ਗੁਫ਼ਤਗੂ ਕਰਦੇ ਆਂ। ਉਹ ਕਿਸ ਮਿੱਟੀ ਦੇ ਬਣੇ ਹੁੰਦੇ, ਕਿੱਥੇ ਬਹਿ ਬਹਿ ਘੜੇ ਖਿਡੌਣੇ ਆ। ਬੜੀ ਰੰਗਾਂ ਨਾਲ ਕਾਇਨਾਤ ਭਰੀ, ਬੜੇ ਰੂਪ ਦਿੱਤੇ।
ਸੋਹਣੇ ਆ, ਪਰ ਇਹਨਾਂ ਸੋਹਣੀਆਂ ਸ਼ਕਲਾਂ ਨੇ ਵੇਚ ਖਾਧੀਆਂ ਅਕਲਾਂ ਨੇ। ਇਹਨਾਂ ਸੋਹਣੀਆਂ ਸ਼ਕਲਾਂ ਨੇ ਵੇਚ ਖਾਧੀਆਂ ਅਕਲਾਂ ਨੇ। ਕਹਿੰਦੇ ਮਾਂ ਹੈ ਮੂਰਤ ਮਮਤਾ ਦੀ, ਪਰ ਧੀ ਜੰਮਣ ਤੋਂ ਡਰਦੇ ਆ। ਓਏ ਚੱਲ ਮਣਾ ਜੇ ਵਿਹਲਾ ਏ, ਆਪਾਂ ਰੱਬ ਨਾਲ ਗੁਫ਼ਤਗੂ ਕਰਦੇ ਆ। ਚੱਲ ਮਣਾ ਜੇ ਵਿਹਲਾ ਏ, ਅੱਜ ਰੱਬ ਨਾਲ ਗੁਫ਼ਤਗੂ ਕਰਦੇ ਆ। ਜੇ ਕਣ ਕਣ ਉਹਦਾ ਵਾਸਾ ਹੈ, ਫਿਰ ਉਦੋਂ ਕਿੱਥੇ ਗਿਆ ਹੁੰਦਾ, ਜਦੋਂ ਬਲੀ ਦਾਜ ਦੀ ਧੀ ਚੜ੍ਹਦੀ ਜਾਂ ਗਲ ਵਿੱਚ ਫਾਹਾ ਪਿਆ ਹੁੰਦਾ। ਜੇ ਕਣ ਕਣ ਉਹਦਾ ਵਾਸਾ ਹੈ, ਫਿਰ ਉਦੋਂ ਕਿੱਥੇ ਗਿਆ ਹੁੰਦਾ, ਜਦੋਂ ਬਲੀ ਦਾਜ ਦੀ ਧੀ ਚੜ੍ਹਦੀ ਜਾਂ ਗਲ ਵਿੱਚ ਰੱਸਾ ਪਿਆ ਹੁੰਦਾ। ਅਸੀਂ ਸੁਣਿਆ ਚੰਗੇ ਬੰਦੇ ਜੋ ਸਾਰੇ ਹੀ ਤੇਰੇ ਬੰਦੇ ਓ, ਫਿਰ ਕੌਣ ਲੋਕ ਜੋ ਜਿਉਣ ਦੀ ਖਾਤਰ ਫਿਰਦੇ ਪਲ ਪਲ ਮਰਦੇ ਆ। ਓ ਚੱਲ ਮਣਾ ਜੇ ਵਿਹਲਾ ਏ, ਆਪਾਂ ਲੋਕੀ ਵੰਡ ਲਏ ਮਜ਼ਹਬਾਂ ਧਰਮਾਂ ਵਿੱਚ, ਉਹਦੇ ਨਾਂ ਤੇ ਖੜ੍ਹੇ ਬਵਾਲ ਕਰੇ। ਉਹਦੀ ਹੀ ਦੁਨੀਆਦਾਰੀ ਨੇ ਉਹਦੀ ਹੋਂਦ ਤੇ ਖੜ੍ਹੇ ਸਵਾਲ ਕਰੇ। ਉਹਦੀ ਹੀ ਦੁਨੀਆਦਾਰੀ ਨੇ ਉਹਦੀ ਹੋਂਦ ਤੇ ਖੜ੍ਹੇ ਸਵਾਲ ਕਰੇ। ਜੇ ਹੈਗਾ ਤਾਂ ਫਿਕਰ ਕਿਉਂ, ਜੇ ਹੈ ਹੀ ਨਹੀਂ ਤਾਂ ਜ਼ਿਕਰ ਕਿਉਂ? ਇੱਥੇ ਡੁੱਬ ਜਾਂਦੇ ਭਗਵਾਨ ਕਿਵੇਂ ਤੇ ਕਿੱਦਾਂ ਪੱਥਰ ਤਰਦੇ ਆ। ਉਹਦੇ ਕੋਲ ਹੈ ਸਾਰਾ ਸਾਫ਼ ਪਿਆ, ਫਿਰ ਸੜਕ ਤੇ ਪਏ ਭਰੂਣਾਂ ਦਾ ਕਿਉਂ ਅਜੇ ਵੀ ਵਰਕਾ ਰਾਫ ਪਿਆ? ਜੇ ਲੇਖਾ ਪੁੰਨਾਂ ਪਾਪਾਂ ਦਾ ਉਹਦੇ ਕੋਲ ਹੈ ਸਾਰਾ ਸਾਫ਼ ਪਿਆ, ਫਿਰ ਸੜਕ ਤੇ ਪਏ ਭਰੂਣਾਂ ਦਾ ਕਿਉਂ ਅਜੇ ਵੀ ਵਰਕਾ ਰਾਫ ਪਿਆ? ਇਹ ਧੂੜ ਘੋਟੀਆ ਸ਼ਰਮਾ ਜੀ, ਆਈ ਖੇਡ ਸਮਝਣਾ ਕਰਮਾਂ ਦੀ। ਇਹ ਕਿੱਥੇ ਹਿਸਾਬ ਕਿਤਾਬ ਹੁੰਦੇ, ਕਹਿੰਦੇ।
ਰੱਬ ਨਾਲ ਗੁਫ਼ਤਗੂ ਕਰਦੇ ਹਾਂ। ਸ਼ਰਮਾ ਜੀ ਨੇ ਆਪਣੀ ਕਿਤਾਬ ਮੈਂ ਤੇ ਮਾਂ ਦੇ ਵਿੱਚੋਂ ਖੂਬਸੂਰਤ ਰਚਨਾ ਆਪਣੇ ਨਾਲ ਸਾਂਝੀ ਕੀਤੀ। ਅਗਲੇ ਮਹੀਨੇ ਇਹਨਾਂ ਦੀ ਕਿਤਾਬ ਖੜਕਦੀ ਭਾਨ ਆ ਰਹੀ ਹੈ। ਪੰਜਾਬੀ ਸਾਹਿਤ ਸਭਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਇਹ ਲੋਕ ਅਰਪਣ ਕੀਤੀ ਜਾਵੇਗੀ। ਸੋ ਇਹਨਾਂ ਤੋਂ ਬਾਅਦ ਸੋਨੀ ਗੋਗਾ ਜੀ, ਆਓ ਜੀ, ਸੋਨੀ ਗੋਗਾ, ਚਾਰ ਗੋਗਾ।